ਦਾ ਅਸੀਂ ਰੁਖ ਕਰਾਂਗੇ। ਯੁੱਧ ਨਸ਼ਿਆਂ ਵਿਰੁੱਧ ਜਾਰੀ ਹੈ। ਬਟਾਲਾ 'ਚ ਪੁਲਿਸ ਵੱਲੋਂ ਵੱਡੀਆਂ ਕਾਰਵਾਈਆਂ ਕੀਤੀਆਂ ਗਈਆਂ। ਪੂਰੇ ਜ਼ਿਲ੍ਹੇ ਵਿੱਚ ਸੈਂਕੜੇ ਪਰਚੇ ਦਰਜ ਕਰ ਲਏ ਗਏ ਨੇ। ਨਸ਼ਾ ਤਸਕਰਾਂ ਦੀਆਂ ਪੱਚੀ ਤੋਂ ਜ਼ਿਆਦਾ ਪ੍ਰਾਪਰਟੀਆਂ ਫ੍ਰੀਜ਼ ਕਰ ਦਿੱਤੀਆਂ ਗਈਆਂ ਹਨ।
ਯੁੱਧ ਨਸ਼ੇ ਵਿਰੁੱਧ ਜੇ ਪੁਲਿਸ ਜ਼ਿਲ੍ਹਾ ਬਟਾਲਾ ਦੀ ਗੱਲ ਕੀਤੀ ਜਾਵੇ ਤਾਂ ਜ਼ੋਰਾਂ ਸ਼ੋਰਾਂ ਨਾਲ ਨਸ਼ੇ ਦੇ ਖਾਤਮੇ ਲਈ ਲੱਗੇ ਹੋਏ ਨੇ। ਜਦੋਂ ਦਾ ਯੁੱਧ ਨਸ਼ੇ ਵਿਰੁੱਧ ਯੁੱਧ ਸ਼ੁਰੂ ਹੋਇਆ ਹੈ, ਕੀ ਉਪਲਬਧੀਆਂ ਕੀਤੀਆਂ ਪੁਲਿਸ ਜ਼ਿਲ੍ਹਾ ਬਟਾਲਾ ਨੇ, ਅੱਜ ਸਾਡੇ ਨਾਲ ਖਾਸ ਗੱਲਬਾਤ ਕਰਾਂਗੇ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਸਾਹਿਬ ਨਾਲ। ਕਿੰਨੀਆਂ ਉਪਲਬਧੀਆਂ ਕੀਤੀਆਂ ਨਸ਼ੇ ਦੇ ਵਿਰੁੱਧ, ਕਿੰਨੇ ਗੈਂਗਸਟਰਾਂ ਨੂੰ ਫੜਿਆ, ਕਿੰਨਿਆਂ ਤੇ ਚੱਲਿਆ ਪੀਲਾ ਪੰਜਾ। ਸਾਡਾ ਐਸਐਸਪੀ ਸਾਹਿਬ ਮੌਜੂਦ ਆ। ਸਰ, ਸਵਾਗਤ ਹੈ ਜੀ ਜ਼ੀ ਮੀਡੀਆ ਤੇ। Sir,
Thank you, thank you so much.
Sir, ਜੇ ਯੁੱਧ ਨਸ਼ੇ ਵਿਰੁੱਧ ਦੀ ਗੱਲ ਕੀਤੀ ਜਾਵੇ, ਖਾਸ ਕਰਕੇ ਇਹ ਸਲੋਗਨ ਤੇ ਜਦੋਂ ਦਾ ਸ਼ੁਰੂ ਹੋਇਆ, ਪਹਿਲਾਂ ਨਸ਼ੇ ਦੀ ਗੱਲ ਹੀ ਕਰ ਲਈਏ, ਕਿੰਨਾ ਨਸ਼ਾ ਕੁਆਂਟੀਟੀ 'ਚ ਰਿਕਵਰ ਹੋਇਆ, ਕਿੰਨੇ ਦੋਸ਼ੀ ਰਿਕਵਰ ਹੋਏ, ਕਿੰਨੀਆਂ ਐਫ ਆਈ ਆਰ ਦਰਜ ਹੋਈਆਂ?
ਪਹਿਲੀ ਮਾਰਚ ਦੋ ਹਜ਼ਾਰ ਪੱਚੀ ਨੂੰ ਪੰਜਾਬ ਸਰਕਾਰ ਨੇ ਅ, ਨਸ਼ਿਆਂ ਦੇ ਵਿਰੁੱਧ ਇੱਕ ਮੁਹਿੰਮ ਸਟਾਰਟ ਕੀਤੀ, ਯੁੱਧ ਨਸ਼ਾ ਵਿਰੁੱਧ। ਉਦੋਂ ਸਰਕਾਰ ਨੇ ਬੜਾ ਪੁਸ਼ ਕਰਕੇ ਮੂਵਮੈਂਟ ਨੂੰ ਸਟਾਰਟ ਕਰਤਾ। ਮੈਂ ਜੇ ਖਾਸ ਤੌਰ ਤੇ ਬਟਾਲੇ ਦੀ ਗੱਲ ਕਰਾਂ ਤਾਂ ਦੱਸਦੇ ਹੋਏ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਅਕ੍ਰੋਸ ਦਾ ਸਪੈਕਟਰਮ ਇਹਦੇ ਵਿੱਚ ਸਾਡੇ ਨਾਲ ਲੋਕੀ ਜੁੜ ਰਹੇ ਨੇ, ਸਟੂਡੈਂਟਸ ਜੁੜ ਰਹੇ ਨੇ, ਵੀਡੀਸੀ ਮੈਂਬਰਸ ਜੁੜ ਰਹੇ ਨੇ। ਸਭ ਤੋਂ ਜਿਹੜੀ ਜ਼ਰੂਰੀ ਗੱਲ ਹੈ ਕਿ ਹੁਣ ਜਿਹੜੇ ਸਾਡੇ ਕੋਲ ਇਨਪੁਟਸ ਆ ਰਹੀਆਂ ਹੈਗੀਆਂ ਤਾਂ ਉਹ ਪਬਲਿਕ ਚੋਂ ਆ ਰਹੀਆਂ ਹੈਗੀਆਂ। ਤਾਂ ਇਹ ਵੀ ਦੱਸਦੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਕਰੀਬਨ ਚਾਲੀ ਦੇ ਲਾਗੇ ਛਾਗੇ ਅਸੀਂ ਪਰਚੇ ਦਿੱਤੇ ਹੈਗੇ ਨੇ, which were totally based on the inputs from the public. ਤਾਂ ਇਹ ਇਸ ਤਰ੍ਹਾਂ ਹੁਣ ਅਸੀਂ ਅ, ਚਲਾ ਰਹੇ ਨੇ, ਅਲੱਗ-ਅਲੱਗ ਐਸਪੈਕਟਸ ਹੈਗੇ ਨੇ ਇਹਦੇ ਵਿੱਚ।
ਜੇ ਕੁਆਂਟੀਟੀ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਨਸ਼ਾ ਹਾਲੇ ਤੱਕ ਜਿਹੜਾ ਵਾ ਬਰਾਮਦ ਕਰ ਲਿਆ ਗਿਆ?
ਅਸੀਂ ਕਰੀਬਨ ਹੈਰੋਇਨ ਦੀ ਜੇ ਮੈਂ ਗੱਲ ਕਰਾਂ ਤਾਂ I think more than twelve K Gs of heroin ਅਸੀਂ ਅ, ਬਰਾਮਦ ਕਰ ਲਈਏ। ਤਾਂ ਤਿੰਨ ਹਜ਼ਾਰ ਟੈਬਲੇਟਸ ਐਂਡ ਅਲੱਗ-ਅਲੱਗ ਕੈਪਸੂਲਸ ਔਰ ਪੋਪੀ ਪਲਾਂਟਸ, ਅਲੱਗ-ਅਲੱਗ ਚੀਜ਼ੇਂ ਅਸੀਂ ਬਰਾਮਦ ਕਰ ਲਈਆਂ ਹੈਗੀਆਂ। ਤਾਂ ਇਸ ਮੁਹਿੰਮ ਦਾ ਜਾਂ ਬਟਾਲਾ ਪੁਲਿਸ ਦਾ ਸਾਡਾ ਇਹ ਵੀ ਫੋਕਸ ਹੈਗਾ, ਜਿਹੜਾ ਇੱਕ ਟ੍ਰੈਡੀਸ਼ਨਲ ਜਾਂ ਕਨਵੈਨਸ਼ਨਲ ਜਿਹੜੇ ਡਰੱਗਸ ਹੁੰਦੇ ਹੈ, ਇਸ ਤੋਂ ਇਲਾਵਾ ਜਿਹੜਾ ਫਾਰਮਾ ਓਪੀਏਟਸ ਹੈ, ਤਾਂ ਉਸ ਚੀਜ਼ ਤੇ ਵੀ ਕਾਫੀ ਅ, ਬੰਦੇ ਰਿਲਾਈ ਕਰਦੇ ਹੈ ਜਾਂ ਉਹ ਵੀ ਡਰੱਗ ਈਕੋਸਿਸਟਮ ਦਾ ਹਿੱਸਾ ਹੈ। ਤਾਂ ਉਸ ਚੀਜ਼ ਦੇ ਉੱਤੇ ਵੀ ਅਸੀਂ ਬੜੀ ਕਾਰਵਾਈ ਕੀਤੀ ਹੈ। ਉਹਦੇ 'ਚ ਕਰੀਬਨ ਅ, ਸਾਡੀ ਰੈਗੂਲਰ ਚੈਕਿੰਗ ਦੇ ਦੌਰਾਨ ਪੰਜ ਜਿਹੜੇ ਕੈਮਿਸਟ ਸ਼ਾਪਸ ਹੈ, ਉਹਨਾਂ ਦੇ ਉੱਤੇ ਮੁਕੱਦਮੇ ਦਰਜ ਹੋਏ।
ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, ਜ਼ੀ ਮੀਡੀਆ, ਬਟਾਲਾ।